ਹਾਲਾਤ ਜਿਹੜੇ ਆ, ਕਿਤੇ ਕੋਈ ਕਸਰ ਨਹੀਂ ਛੱਡੀ। ਤੇ ਬਿਆਸ ਦਰਿਆ ਦੇ ਕੰਢੇ ਤੇ ਬੋਤਲਾਂ ਤੇ ਉਹ ਫੋਟੋਆਂ ਕੱਢ ਕੇ ਰੱਖੀਆਂ ਵਾ। ਵੇਖੋ, ਇਹ ਸਾਰਾ ਹੀ ਨਰਾਦਰ ਕਿੱਥੇ ਹੋ ਰਿਹਾ? ਬਿਆਸ ਦਰਿਆ ਦੇ ਕੰਢੇ ਤੇ। ਤੇ ਇਦਾਂ ਹੀ ਤੁਸੀਂ ਨਾਲ ਨਾਲ ਮੇਰੇ ਵਿਖਾ ਦਿਓ ਕਿ ਗੰਦਗੀ ਦੇ ਢੇਰ ਇੱਥੇ ਕਿੱਦਾਂ, ਦੇਖ ਲਓ ਇੱਥੇ ਵੀ ਕਿਵੇਂ ਆ ਗੰਦਗੀ ਦੇ ਢੇਰ ਲਾਏ ਆ, ਪਰ ਲੋਕ ਆਉਂਦੇ ਨੇ, ਗੰਦਗੀ ਪਾ ਪਾ ਕੇ ਤੁਰੇ ਜਾਂਦੇ ਨੇ। ਆ ਗੰਦਗੀ ਦੇ ਢੇਰ ਲੱਗੇ ਆ, ਕਿਵੇਂ ਨਰਾਦਰ ਹੋ ਰਿਹਾ। ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਵਾ ਕਿਵੇਂ ਸੁੱਟੀਆਂ, ਜੋ ਘਰ ਦਾ ਵੇਸਟ ਸਮਾਨ ਆ ਸਾਰਾ ਲਿਆ ਕੇ ਸੁੱਟਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਮਾਝੇ ਦੀ ਧਰਤੀ ਸ਼ੁਰੂ ਹੋ ਜਾਂਦੀ ਹੈ ਬਿਆਸ ਦਰਿਆ ਦੇ ਕੰਢੇ ਤੇ ਕਰਨ ਦਾ। ਆ ਦੇਖੋ ਮੇਰੇ ਨਾਲ ਨਾਲ ਹੱਦਾਂ ਬੰਨੇ ਸਾਰੇ ਪਾਰ। ਓ ਪਾਪੀਓ, ਕੁਛ ਤੇ ਰੱਬ ਤੋਂ ਡਰੋ, ਕਿੱਥੇ ਲੇਖਾ ਦਓਗੇ? ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਤੁਹਾਡਾ ਬੇੜਾ ਗਰਕ ਹੋਣਾ। ਤੁਸੀਂ ਵੇਖੋ ਕੀ ਹਾਲਾਤ ਬਣਾਤੇ ਆ। ਸਾਰੀ ਗੰਦਗੀ ਜਿਹੜੀ ਆ, ਆ ਵੇਖੋ ਸੰਦੂਰ ਕਿਸ ਤਰ੍ਹਾਂ ਦੇ ਨਾਲ ਆ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖੋ, ਸੰਦੂਰ ਆ, ਚਾਦਰਾਂ, ਰਜਾਈਆਂ, ਆ ਕੀ ਕੁਝ ਆ। ਆ ਇਧਰਲੇ ਬੰਨੇ ਵਿਖਾ ਦੇ ਮੇਰਾ ਭਰਾ, ਆ ਹਾਲਾਤ ਵੇਖੋ। ਇਹ ਹਾਲਾਤ ਜਿਹੜੇ ਆ ਇੱਥੇ ਜਾਦੂ ਟੂਣੇ ਕਰਨ ਵਾਲੇ ਗੰਦਗੀ ਦੇ। ਕਿੰਨੀ ਕੁ ਸਫਾਈ ਕਰ ਲੋਗੇ? ਸਰਕਾਰ ਪਤਾ ਨਹੀਂ ਕਿਉਂ ਨਹੀਂ ਇਹਨਾਂ ਨਾਲ ਸਖਤੀ ਨਾਲ ਪੇਸ਼ ਆਉਂਦੀ। ਔਰ ਇਦਾਂ ਹੀ ਤੁਹਾਨੂੰ ਗਾੜੀ ਵਿਖਾਉਣਾ, ਉਹ ਮੇਰੇ ਪਿੱਛੇ ਤੇ ਰਿਕਾਰਡ ਹੀ ਤੋੜਤੇ ਆ। ਕੂੜੇ ਵਾਲੇ ਡੈਂਪ ਵੀ ਫੇਲ ਹੋ ਜਾਂਦੇ ਇੱਥੇ ਆਣ ਕੇ। ਇੱਥੋਂ ਕੀ ਹੋਣਾ ਵਾ? ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਪੈਦਾ ਹੋਣੀਆਂ। ਪਲਾਸਟਿਕ ਨੇ ਗਲਣਾ ਨਹੀਂ ਆ। ਇਹ ਅੱਗੇ ਜਾ ਕੇ ਕਈ ਜਗ੍ਹਾ ਤੇ ਪਾਣੀ ਪੀਣ ਦੇ ਕੰਮ ਆਉਂਦਾ, ਕਈ ਜਗ੍ਹਾ ਤੇ ਖੇਤਾਂ 'ਚ ਲੱਗਣਾ। ਇਹ ਪਾਣੀ ਤੁਸੀਂ ਵੇਖੋ ਕਿੱਦਾਂ ਦੂਸ਼ਿਤ ਕੀਤਾ ਵਾ। ਆ ਨਰਾਦਰ ਵੇਖੋ ਸਭ ਤੋਂ ਪਹਿਲਾਂ ਤੇ, ਆ ਧਰਮ ਦੇ ਠੇਕੇਦਾਰ ਪਹਿਲਾਂ ਵੇਖਣਾ, ਵੇਖੋ ਆ ਨਰਾਦਰ ਵਿਖਾਓ ਕਿ ਕਿਵੇਂ ਨਰਾਦਰ ਹੋਣ ਡਿਆ ਆ। ਮੈਨੂੰ ਦੱਸੋ ਕਿੱਥੋਂ ਤੱਕ ਜਾਇਜ਼ ਆ ਕਿ ਆ ਨਰਾਦਰ ਨਹੀਂ ਆ, ਗੰਦਗੀ ਨਹੀਂ ਆ? ਕਿਵੇਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੇਖੋ ਕਿੱਥੋਂ ਤੱਕ ਸੁੱਟੀਆਂ ਵਾ। ਆ ਵੇਖੋ, ਆ ਅੰਨ੍ਹੇ ਭਗਤਾਂ ਨੂੰ ਵਿਖਾਓ ਕਿ ਆ ਕਿਵੇਂ ਨਰਾਦਰ ਹੋਣ ਡਿਆ। ਵੇਖੋ, ਇਹ ਕਿੱਥੋਂ ਤੱਕ ਜਾਇਜ਼ ਆ ਗੰਦਗੀ ਪਾਉਣਾ? ਤੇ ਇਦਾਂ ਹੀ ਇਸ ਜਗ੍ਹਾ ਤੇ ਰਿਕਾਰਡ ਹੀ ਤੋੜਤੇ ਆ। ਆ ਸਾਰੇ ਰਿਕਾਰਡ ਹੀ ਤੋੜਤੇ ਆ ਸਾਰੇ। ਗੰਦਗੀ ਵੇਖੋ ਕਿੱਦਾਂ ਪਾਈ ਆ। ਇਹ ਬਿਆਸ ਦਰਿਆ ਦੇ ਕੰਢੇ ਤੇ ਮੈਂ ਖੜਾ ਵਾਂ ਔਰ ਮਾਝੇ ਦੀ ਧਰਤੀ ਜਿਹੜਾ ਇੱਥੋਂ ਸ਼ੁਰੂ ਹੁੰਦੀ, ਫਟਾਫਟ ਹੀ ਆਈ ਜਾਓ ਨਾਲ ਨਾਲ, ਮੈਂ ਵਿਖਾਈ ਜਾਣਾ। ਇਹ ਹਾਲਾਤ ਵੇਖੋ, ਆ ਸਾਰੇ ਗੰਦਗੀ ਦੇ ਹਾਲਾਤ। ਇੱਥੇ ਇੱਕ ਦੋ ਜਾਦੂਗਰਾਂ ਨੂੰ ਜੇ ਛਿੱਤਰ ਫਿਰ ਗਏ ਨਾ, ਤੇ ਫਿਰ ਦੂਜਿਆਂ ਨੂੰ ਵੀ ਦੱਸ ਦੇਣਗੇ। ਇਸ ਕਰਕੇ ਆ ਵੇਖ ਲਓ ਹਾਲਾਤ, ਕੋਈ ਕਸਰ ਨਹੀਂ ਇਹਨਾਂ ਛੱਡੀ। ਆ ਕਿਸ ਤਰ੍ਹਾਂ ਦੇ ਨਾਲ ਮੂਰਤੀਆਂ ਦਾ ਨਰਾਦਰ ਹੋਣ ਡਿਆ, ਕਿਵੇਂ ਗੰਦੇ ਕੱਪੜੇ ਜੋ ਕੁੱਜੇ ਆ ਉਹ ਵੇਖੋ, ਜਾਦੂਗਰਾਂ ਦੇ ਕੰਮ ਵੇਖੋ, ਕੁੱਜੇ ਵੇਖੋ ਕਿੰਨੇ ਰੱਖੇ ਆ। ਆ ਦੱਸੋ, ਆਹ ਕੰਮ ਜੇ ਇੱਥੇ, ਇਹ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖ ਲਓ। ਆਲੇ ਦੁਆਲੇ ਤੁਹਾਨੂੰ ਗੰਦਗੀ ਦੇ ਢੇਰ ਮਿਲਣਗੇ। ਆ ਨਾਲ ਨਾਲ ਮੇਰਾ ਭਰਾ ਗਾੜੀ ਵਿਖਾਈ ਜੋ। ਇਹ ਬਿਆਸ ਦਰਿਆ ਦੇ ਹਾਲਾਤ ਬਣਾਤੇ ਇਹਨਾਂ ਲੋਕਾਂ ਨੇ।
ਤੁਹਾਨੂੰ ਕਿਤੇ ਵੀ ਵੇਖੋ, ਸਾਫ ਸੁਥਰਾ ਪਾਣੀ ਜਿਹੜਾ ਵਾ, ਉਹਨੂੰ ਗੰਦਾ ਕਰਤਾ ਇਹਨਾਂ ਪਾਪੀਆਂ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਆ, ਉਹ ਵੇਖੋ, ਉੱਥੋਂ ਤੱਕ ਹੀ ਮਿਲਣਗੇ। ਤੇ ਆਉਂਦੇ ਆ ਚੋਰੀ ਛਿਪੇ, ਚੰਗੇ ਭਲੇ ਲੋਕ ਜਿਹੜੇ ਗੱਡੀਆਂ 'ਚ ਆਉਂਦੇ ਆ ਤੇ ਆਹ ਹਾਲਾਤ ਜਿਹੜੇ ਆ, ਆਹ ਕੀਤੇ ਆ। ਵੇਖੋ ਨਰਾਦਰ ਹੁੰਦਾ, ਇਹ ਨਰਾਦਰ ਆ। ਇੱਧਰ ਵੇਖੋ ਕਿਵੇਂ ਨਰਾਦਰ ਕੀਤਾ ਵਾ, ਕੋਈ ਕਸਰ ਨਹੀਂ ਛੱਡੀ। ਮੇਰੇ ਪਿੱਛੇ ਵੇਖੋ, ਇਹ ਲੱਗਦਾ ਨਹੀਂ ਤੁਹਾਨੂੰ ਬਿਆਸ ਦਰਿਆ ਹੋਊ, ਏਦਾਂ ਲੱਗਦਾ ਕਿ ਕਿਸੇ ਆਪਾਂ ਇਹੋ ਜਿਹੀ ਜਗ੍ਹਾ ਤੇ ਆ ਗਏ ਆ ਜਿੱਥੇ ਪਖੰਡਵਾਦ ਨੂੰ ਬੜਾਵਾ ਦਿੱਤਾ ਜਾਂਦਾ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ ਮਾਝੇ ਦੇ ਲੋਕਾਂ ਦੇ ਲਈ, ਕਿਉਂਕਿ ਜਾਦੂ ਟੂਣੇ ਕਰਨ ਵਾਲਿਆਂ ਦੇ ਕੰਮ ਵੇਖ ਲਓ, ਕਿਵੇਂ ਦੇਵੀ ਦੇਵਤਿਆਂ ਦਾ ਨਰਾਦਰ ਔਰ ਕਿਵੇਂ ਉਹ ਮੂਰਤੀਆਂ ਵੇਖੋ ਕਿੱਥੋਂ ਤੱਕ ਸੁੱਟੀਆਂ ਵਾ ਜਿਹੜੀਆਂ। ਉਹ ਮੂਰਤੀਆਂ ਵੇਖੋ ਵੀ ਕਿੱਥੋਂ ਤੱਕ ਜਿਹੜੀਆਂ ਖਿਲਾਰੀਆਂ ਵਾ। ਆ ਇੱਧਰ ਪਿੱਛੇ ਵਿਖਾ ਦਿਓ, ਆਹ ਨਰਾਦਰ ਨਹੀਂ ਤੇ ਹੋਰ ਕੀ ਆ? ਆ ਵੇਖੋ ਮੇਰੇ ਪਿੱਛੇ, ਇਹ ਨਰਾਦਰ ਆ ਸਾਰਾ, ਇਹ ਨਰਾਦਰ ਹੋਣ ਡਿਆ ਜਿੰਨਾ ਵੀ ਆ। ਇਹ ਪਾਪੀ ਲੋਕਾਂ ਦੇ ਕੰਮ ਆ, ਜਿਹੜੇ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਆ। ਗੰਦ ਵੇਖੋ ਕਿੱਦਾਂ ਪਾਇਆ, ਉਹ ਉੱਤੋਂ ਤੋੜੇ ਸੁੱਟਣ ਡਿਆ, ਉਹ ਵੇਖੋ ਰੁੜ ਕੇ ਪਿੱਛੇ ਜਾਣ ਡਿਆ। ਰੱਬ ਦਾ ਵਾਸਤਾ, ਪਾਣੀ ਵਿੱਚ ਗੰਦਗੀ ਨਾ ਪਾਓ। ਕਿਉਂ ਲੋਕਾਂ ਦੇ ਜੀਵਨ ਨੂੰ ਜਿਹੜਾ ਵਾ ਤੁਸੀਂ ਸੰਕਟ 'ਚ ਪਾਉਣ ਡਏ ਜੇ? ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗੂ ਕਿ ਪਾਣੀ ਦੀ ਕਦਰ ਕੀ ਹੁੰਦੀ ਹੈ। ਤੁਹਾਡੀਆਂ ਪੀੜ੍ਹੀਆਂ ਨੂੰ ਨਤੀਜੇ ਭੁਗਤਣੇ ਪੈਣੇ ਆ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲ੍ਹੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.